ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ ਕੀਤਾ ਜਾ ਰਿਹਾ ਹੈ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਵੀਰ ਸਿੰਘ ਜੀ ਠੱਠਾ। ਕੱਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ। ਠੱਠਾ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਜੋ ਪ੍ਰਕਾਸ਼ ਕੀਤਾ ਜਾ ਰਿਹਾ ਹੈ, ਇਸ ਸੰਬੰਧ ਵਿੱਚ ਅਗਲੀ ਲੜੀ ਤੋੜਨ ਨੂੰ ਸਾਨੂੰ ਅੱਗੇ ਇਤਿਹਾਸ ਦੱਸੋ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਇੱਕ ਉਰਦੂ ਦੇ ਸ਼ਾਇਰ ਦਾ ਫਰਮਾਨ ਹੈ, ਤਾਰੇ ਗਨੇ ਜਾਤ ਹੈ ਨਾ ਤਾਰੇ ਗਨੇ ਜਾਤ ਹੈ।
ਹਾਂਜੀ।
ਇਹ ਤੋਂ ਭਾਵ ਹੈ ਕਿ ਗੁਰੂ ਨਾਨਕ ਮਹਾਰਾਜ ਨੇ, ਕਿਉਂਕਿ ਅੰਬਰ ਦੇ ਤਾਰੇ, ਆਕਾਸ਼ ਦੇ ਤਾਰੇ ਜਿਹੜੇ ਆ, ਉਹ ਤੇ ਗਿਣੇ ਜਾ ਸਕਦੇ ਆ।
ਹਾਂਜੀ ਬਿਲਕੁਲ।
ਕਿਸੇ ਗਿਣਤੀ ਨਾਲ ਲਾ ਲਓ, ਕਿਸੇ ਕੰਪਿਊਟਰ ਨਾਲ ਲਾ ਲਓ, ਕਿਸੇ ਢੰਗ ਨਾਲ ਵੀ ਉਹ ਗਿਣੇ ਜਾ ਸਕਦੇ।
ਇਹ ਨੈਟ ਨਾਲ ਲਾ ਲਓ, ਹਨਾ?
ਹਾਂਜੀ, ਉਹ ਗਿਣੇ ਜਾ ਸਕਦੇ ਆ।
ਬਿਲਕੁਲ।
ਪਰ ਜਿਨ੍ਹਾਂ ਜਿਨ੍ਹਾਂ ਨੂੰ ਬਾਬੇ ਨਾਨਕ ਨੇ ਤਾਰਿਆ, ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਬਾਬੇ ਨਾਨਕ ਨੇ ਇੰਨੀ ਦੁਨੀਆ ਨੂੰ, ਕੁੱਲ ਦੁਨੀਆ ਨੂੰ ਤਾਰਿਆ, ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਹਾਂਜੀ। ਬਿਲਕੁਲ। ਬਿਲਕੁਲ।
ਇਸੇ ਹੀ ਤਰ੍ਹਾਂ ਬਾਬਾ ਨਾਨਕ ਜੀ ਤੇ ਭਾਈ ਮਰਦਾਨਾ ਜੀ ਇਹ ਸੁਲਤਾਨਪੁਰੋਂ ਬਾਹਰ ਆਏ ਆ।
ਹਾਂਜੀ।
ਤੇ ਬਾਬਾ ਨਾਨਕ ਜੀ ਮਰਦਾਨੇ ਨੂੰ ਪੁੱਛ ਰਹੇ, ਮਰਦਾਨਿਆ ਕਿੱਧਰ ਚੱਲੀਏ?
ਹੂੰ।
ਮਰਦਾਨਾ ਕਹਿੰਦਾ, ਬਾਬਾ ਜੀ ਜਿੱਧਰ ਆਪ ਦੀ ਮਰਜ਼ੀ ਹੋਵੇ।
ਅੱਛਾ ਜੀ।
ਤੇ ਬਾਬਾ ਨਾਨਕ ਜੀ ਨੇ ਉੱਥੋਂ ਸੁਲਤਾਨਪੁਰੋਂ ਚਾਲੇ ਪਾਏ ਆ।
ਹਾਂਜੀ।
ਇਤਿਹਾਸ ਦਾ ਜ਼ਿਕਰ ਹੈ ਕਿ ਮੰਜ਼ਲਾਂ ਮਾਰਦਿਆਂ ਪੈਂਡਾ ਤੈਅ ਕਰਦਾ ਹੋਇਆਂ ਸੁਰਤ ਅਕਾਲ ਪੁਰਖ ਨਾਲ ਲੱਗੀ ਹੈ, ਔਰ ਉਸ ਅਕਾਲ ਪੁਰਖ ਦੇ ਗੁਣ ਗਾਉਂਦੇ ਹੋਏ, ਉਹਦੇ ਰੰਗ ਵਿੱਚ ਰੱਤੇ ਹੋਏ ਇਹ ਦੋਵੇਂ ਜੋੜੀ ਜਿਹੜੀ ਹੈ
ਹਾਂਜੀ।
ਇਹ ਤੁਰੀ ਜਾ ਰਹੀ ਹੈ। ਤੇ ਸਤਾਰ੍ਹਵੇਂ ਦਿਨ ਇਤਿਹਾਸ ਦਾ ਜ਼ਿਕਰ ਹੈ ਕਿ ਏਮਨਾਬਾਦ ਪਹੁੰਚੇ ਆ। ਔਰ ਏਮਨਾਬਾਦ ਦੇ ਵਿੱਚ ਇੱਕ ਤਰਖਾਣ ਬਰਾਦਰੀ ਦਾ, ਰਾਮਗੜੀਆ ਬਰਾਦਰੀ ਦਾ ਸਿੰਘ ਰਹਿੰਦਾ ਸੀ, ਦੰਪਤੀ ਜੋੜਾ ਰਹਿੰਦਾ ਸੀ।
ਹਾਂਜੀ। ਹਾਂਜੀ।
ਔਰ ਉਹ ਐਸਾ ਦੰਪਤੀ ਜੋੜਾ ਸੀ ਕਿ ਜਿਨ੍ਹਾਂ ਦੀ ਪਰਮਾਤਮਾ ਨਾਲ ਲਿਵ ਲੱਗੀ ਸੀ, ਜਿਹੜੇ ਹਰ ਵਕਤ ਅਹ, ਪਰਮਾਤਮਾ ਨਾਮ ਜਪਦੇ ਰਹਿੰਦੇ ਸੀ।
ਹੂੰ।
ਉਹ ਕਹਿੰਦੇ, ਸਿਆਣੇ ਕਹਿੰਦੇ ਆ ਨਾ ਵੀ ਚਿੱਤ ਜਾਰ ਵੱਲ ਤੇ ਮਨ ਕਾਰ ਵੱਲ।
ਹੂੰ ਬਿਲਕੁਲ।
ਇਸ ਕਰਕੇ ਉਹ ਤਰਖਾਣਾ ਕੰਮ ਆਪਣੇ ਕੰਮ ਦੇ ਵਿੱਚ, ਕਿਉਂਕਿ ਜਿਹੜਾ ਕੰਮ ਵਿਰਸੇ ਵਿੱਚ ਮਿਲਿਆ ਹੋਇਆ ਉਹਦੇ ਮੁਤਾਬਕ ਇਹ ਰੁੱਝਾ ਹੋਇਆ ਸੀ।
ਬਿਲਕੁਲ ਬਿਲਕੁਲ।
ਇਹਦਾ ਨਾਂ ਸੀ ਭਾਈ ਲਾਲੋ।
ਅੱਛਾ ਜੀ।
ਤੇ ਗੁਰੂ ਨਾਨਕ ਤੇ ਭਾਈ ਮਰਦਾਨਾ ਜਦੋਂ ਉਸ ਨਗਰ ਵਿੱਚ ਪਹੁੰਚੇ ਨਾ,
ਹਾਂਜੀ,
ਤੇ ਤੁਰੇ ਜਾਂਦੇ ਆ ਗਲੀ ਦੇ ਵਿੱਚੋਂ ਤੁਰੇ ਜਾ ਰਹੇ ਉਸ ਮੁਹੱਲੇ ਨੂੰ, ਜਿੱਥੇ ਭਾਈ ਲਾਲੋ ਦਾ ਘਰ ਆ ਨਾ, ਉੱਥੇ ਜਾ ਕੇ ਤੇ ਭਾਈ ਲਾਲੋ ਦੇ ਅੰਦਰ ਗਏ ਆ।
ਹਾਂਜੀ, ਹਾਂਜੀ।
ਭਾਈ ਲਾਲੋ ਆਪਣੀ ਕਿਰਤ ਵਿੱਚ ਮਗਨ ਹੈ, ਸੁਰਤ ਜਿਹੜੀ ਅਕਾਲ ਪੁਰਖ ਨਾਲ ਜੁੜੀ ਹੈ, ਤੇ ਆਪਣੀ ਕਿਰਤ ਵਿੱਚ ਉਹ ਕਿੱਲੇ ਕਰ ਰਿਹਾ, ਕਿੱਲੇ ਕਰਨ ਦਾ ਕੰਮ ਕਰ ਰਿਹਾ।
ਅੱਛਾ ਜੀ। ਹੂੰ ਹਾਂਜੀ।
ਬਾਬਾ ਨਾਨਕ ਜੀ ਪਹੁੰਚੇ ਨੇ, ਬਾਬਾ ਨਾਨਕ ਜੀ ਨੇ ਆਵਾਜ਼ ਦੇ ਕੇ ਕਿਹਾ, ਲਾਲੋ ਕੀ ਕਰ ਰਿਹਾ?
ਹੂੰ
ਪਹਿਲਾਂ ਤੇ ਇੱਕਦਮ ਹੈਰਾਨ ਹੋ ਗਿਆ, ਸੋਚਣ ਲੱਗਾ ਕਿ ਮੇਰਾ ਨਾਂ ਲੈ ਕੇ ਆਵਾਜ਼ ਮਾਰਨ ਵਾਲਾ ਕੌਣ ਅਤਿਥੀ ਆ ਗਿਆ,
ਹੂੰ
ਐਸਾ ਕਿਹੜਾ ਪ੍ਰਾਣੀ ਹੈ ਜਿਹੜਾ ਮੇਰਾ ਨਾਮ ਜਾਣਦਾ।
ਬਿਲਕੁਲ ਜੀ।
ਔਰ ਦੂਸਰੀ ਗੱਲ ਜਦੋਂ ਉਹਨਾਂ ਕਿਹਾ ਭਾਈ ਲਾਲੋ ਕੀ ਕਰ ਰਿਹਾ, ਤੇ ਭਾਈ ਲਾਲੋ ਨੇ ਜਦ ਤੱਕਿਆ ਚਿਹਰੇ ਵੱਲ ਤਾਂ ਹੋ ਕੇ ਤੇ ਵੇਖਿਆ ਕਿ ਇਹ ਤੇ ਕੋਈ ਸਾਧ ਰੂਪ ਜਾਪਦਾ।
ਹੂੰ
ਕਹਿੰਦਾ ਮਹਾਰਾਜ ਮੈਂ ਕਿੱਲੇ ਕਰ ਰਿਹਾ, ਆਪਣੀ ਕਿਰਤ ਕਰ ਰਿਹਾ।
ਹਾਂਜੀ।
ਬਾਬਾ ਨਾਨਕ ਜੀ ਕਹਿੰਦੇ ਲਾਲੋ ਠੀਕ ਹੈ ਤੇਰੀ ਕਿਰਤ ਹੈ, ਪਰ ਤੂੰ ਕਿੱਲੇ ਤੇ ਕਰ ਰਿਹਾ, ਪਰ ਇਹ ਦੱਸ ਕਿ ਮਨ ਨੂੰ ਕਰਿਆ ਈ?
ਹਾਂਜੀ, ਹੂੰ
ਭਾਈ ਲਾਲੋ ਹੈਰਾਨ ਹੋ ਗਿਆ, ਮਹਾਰਾਜ ਕਿੱਲੇ ਕਰਨਾ ਤਾਂ ਸਾਡਾ ਵਿਰਸੇ ਵਿੱਚ ਕੰਮ ਸਾਨੂੰ ਮਿਲਿਆ, ਪਰ ਜਿਹੜੀ ਮਨ ਕਰਨ ਵਾਲੀ ਗੱਲ ਹੈ ਇਹ ਅੱਜ ਤੱਕ ਮੈਂ ਸੁਣੀ ਨਹੀਂ, ਮੈਂ ਤੇ ਪਹਿਲੀ ਵਾਰ ਸੁਣੀ।
ਹੂੰ ਹਾਂਜੀ,
ਭਾਈ ਲਾਲੋ ਠੀਕ ਹੈ। ਫਿਰ ਭਾਈ ਲਾਲੋ ਨੇ ਅੰਦਾਜ਼ਾ ਲਾਇਆ ਚਿਹਰੇ ਵੱਲ ਵੇਖ ਕੇ, ਕਹਿੰਦਾ ਕਿ ਮਰਦਾਨੇ ਨੂੰ ਪੁੱਛਦਾ ਭਾਈ ਲਾਲੋ ਕਿ ਭਾਈ ਜੀ ਇਹਨਾਂ ਦੇ ਚਿਹਰੇ ਤੋਂ ਮੈਨੂੰ ਇੰਜ ਲੱਗਦਾ ਕਿ ਇਹ ਕਿਤੇ ਨਾਨਕ ਤਪਾ ਜੀ ਤੇ ਨਹੀਂ।
ਹੂੰ
ਭਾਈ ਮਰਦਾਨੇ ਨੇ ਕਿਹਾ ਠੀਕ ਹੈ, ਜੋ ਤੂੰ ਕਿਹਾ ਉਹ ਸੱਚ ਹੈ, ਉਹੀ ਨੇ।
ਹਾਂਜੀ।
ਮਨ ਵਿੱਚ ਬੜਾ ਚਾਅ ਉਪਜਿਆ, ਬੜਾ ਪ੍ਰੇਮ ਸੀ ਕਦੋਂ ਦਰਸ਼ਨ ਕਰਾਂ, ਤੇ ਹੁਣ ਤੇ ਸਾਹਮਣੇ ਗੁਰੂ ਆਪ ਆਣ ਕੇ ਦਰਸ਼ਨ ਦੇ ਰਿਹਾ ਸੀ।
ਹੂੰ ਬਿਲਕੁਲ ਜੀ।
ਕਿਉਂਕਿ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਤਨ ਮਨ ਤੇ ਨਿਹਾਲ ਹੋਣਾ ਸੀ, ਕਿਉਂਕਿ ਕੁੱਲ ਦੁਨੀਆ ਦਾ ਮਾਲਕ, ਉਹ ਸ੍ਰਿਸ਼ਟੀ ਦਾ ਮਾਲਕ ਆਪ ਸਾਹਮਣੇ ਆ ਕੇ ਦਰਸ਼ਨ ਦੇ ਰਿਹਾ।
ਬਿਲਕੁਲ ਜੀ।
ਦਰਸ਼ਨ ਹੋ ਰਹੇ ਚਿਹਰੇ ਦੇ।
ਹਾਂਜੀ।
ਔਰ ਜਿਸ ਵੇਲੇ ਦਰਸ਼ਨ ਹੋਏ ਆ, ਨਿਹਾਲੋ ਨਿਹਾਲ ਹੋ ਗਿਆ, ਮਨ ਸਰੂਰ ਨਾਲ ਭਰ ਗਿਆ।
ਹਾਂਜੀ।
ਔਰ ਪਲੰਘਾ ਵਿਛਾ ਕੇ ਦਿੱਤਾ, ਬਾਬਾ ਜੀ ਇਸ ਆਸਣ ਤੇ ਬੈਠੋ ਤੁਸੀਂ।
ਗੱਲਾਂ ਚੱਲੀਆਂ, ਬਾਬਾ ਜੀ ਬੈਠੇ ਨੇ, ਗੱਲਾਂ ਚੱਲੀਆਂ ਨੇ, ਦਿਲ ਸਾਂਝੇ ਕੀਤੇ ਆ, ਵਿਚਾਰਾਂ ਚੱਲੀਆਂ, ਗੁਰਮਤਿ ਵਿਚਾਰਾਂ ਚੱਲੀਆਂ। ਇੱਥੇ ਹੁਣ ਮੈਂ ਇੱਕ ਜ਼ਿਕਰ ਕਰਾਂ ਕਿ ਗੁਰਮਤਿ ਤੇ ਮਨਮਤ ਇਹ ਦੋ ਚੀਜ਼ਾਂ ਨੇ।
ਹਾਂਜੀ। ਠੀਕ ਹੈ ਜੀ।
ਜਿਹੜੀ ਗੁਰਮਤਿ ਹੈ ਨਾ, ਉਹ ਹੈਗੇ ਗੁਰੂ ਦੀ ਮੱਤ।
ਹੂੰ।
ਜਿਹੜੀ ਅਸੀਂ ਗੁਰੂ ਦੀ ਮੱਤ ਧਾਰਨ ਕਰਨੇ ਆ ਨਾ, ਗੁਰੂ ਦੀ ਸਿੱਖਿਆ ਲੈਂਦੇ ਆ, ਗੁਰੂ ਦੇ ਦਰਸਾਏ ਹੋਏ ਰਾਹ ਤੇ ਚੱਲਦੇ ਆ, ਉਹਨੂੰ ਅਸੀਂ ਕਹਿੰਦੇ ਗੁਰਮਤਿ।
ਬਿਲਕੁਲ।
ਤੇ ਜਿਹੜਾ ਮਨ ਹੈ ਸਾਡਾ, ਜਿਹੜੇ ਅਸੀਂ ਮਨ ਦੇ ਮਗਰ ਲੱਗ ਕੇ ਗੱਲਾਂ ਕਰਦੇ ਆ, ਜਿਹੜੇ ਅਸੀਂ ਮਨ ਦੇ ਮਗਰ ਲੱਗ ਕੇ ਆਪਣੇ ਖਿਆਲ ਜਿਹੜੇ ਉਡਾਰੀਆਂ ਲਾਉਂਦੇ ਨੇ, ਉਹਨੂੰ ਅਸੀਂ ਮਨਮਤ ਕਹਿੰਦੇ ਹਾਂ।
ਹਾਂਜੀ। ਹੂੰ। ਹੂੰ।
ਇੱਥੇ ਗੁਰਮਤਿ ਵਿਚਾਰਾਂ ਸਾਂਝੀਆਂ ਹੋਈਆਂ ਨੇ।
ਬਿਲਕੁਲ।
ਔਰ ਕਾਫੀ ਸਮੇਂ ਦੇ ਬਾਅਦ ਭਾਈ ਲਾਲੋ ਨੇ ਕਿਹਾ ਕਿ ਬਾਬਾ ਜੀ, ਤੁਸੀਂ ਆਪਣੇ ਆਸਣ ਤੇ ਆਰਾਮ ਫਰਮਾਓ ਤੇ ਮੈਂ ਤੁਹਾਡੇ ਵਾਸਤੇ ਭੋਜਨ ਤਿਆਰ ਕਰਵਾਵਾਂ,
ਹਾਂਜੀ।
ਕਿਉਂਕਿ ਸਫ਼ਰ ਕੀਤਾ ਤੁਸਾਂ, ਪੈਂਡਾ ਤੈਅ ਕੀਤਾ ਹੈ, ਭੁੱਖ ਲੱਗੀ ਹੈ ਤੁਹਾਨੂੰ, ਮੈਨੂੰ ਲੱਗਦਾ ਕਿ ਤੁਹਾਨੂੰ ਭੁੱਖ ਲੱਗੀ ਹੈ, ਤੇ ਮੈਂ ਪ੍ਰਸ਼ਾਦਾ ਤਿਆਰ ਕਰਵਾਵਾਂ।
ਹੂੰ। ਹਾਂਜੀ।
ਹੁਣ ਭਾਈ ਲਾਲੋ ਆਪਣੇ ਜੀਵਨ ਸਾਥੀ ਦੇ ਕੋਲ ਗਿਆ, ਘਰਵਾਲੀ ਕੋਲ ਗਿਆ ਤੇ ਕਹਿੰਦਾ ਕਿ ਭਾਗਾਂ ਵਾਲੀਏ, ਵੇਖ ਸਾਡੇ ਕਿੱਡੇ ਵੱਡੇ ਭਾਗ ਨੇ।
ਹੂੰ।
ਕਹਿੰਦੀ ਕੀ ਹੋਇਆ? ਕਹਿੰਦੇ ਹੋਇਆ ਕੀ ਹੈ, ਸਾਡੇ ਘਰ ਤੇ ਆਪ ਜਗਤ ਦਾ ਮਾਲਕ ਆਣ ਕੇ ਸਾਨੂੰ ਦਰਸ਼ਨ ਦੇਣ ਵਾਸਤੇ ਆਇਆ, ਜਦੋਂ ਕਿ ਸਾਨੂੰ ਜਾਣਾ ਚਾਹੀਦਾ ਸੀ ਦਰਸ਼ਨ ਕਰਨ ਵਾਸਤੇ, ਤੇ ਸਾਨੂੰ ਤੇ ਆਪ ਆਣ ਕੇ ਪਰਮਾਤਮਾ ਜਿਹੜਾ ਦਰਸ਼ਨ ਦੇ ਰਿਹਾ, ਸਾਡੇ ਘਰ 'ਚ ਪਰਮਾਤਮਾ ਆਇਆ।
ਹਾਂਜੀ।
ਕਿਉਂਕਿ ਸੋ ਥਾਨ ਸੁਹਾਵਾ, ਅਹ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ।
ਵੈਸਾ ਬਿਲਕੁਲ।
ਉਹ ਥਾਨ ਜਿਹੜਾ ਜਿੱਥੇ ਗੁਰੂ ਬਹਿ ਜਾਂਦਾ ਆਣ ਕੇ, ਉਹ ਸੁਹਾਵਾ ਹੋ ਜਾਂਦਾ, ਸੋਹਣਾ ਹੋ ਜਾਂਦਾ, ਭਾਗਾਂ ਵਾਲਾ ਹੋ ਜਾਂਦਾ।
ਸਹੀ ਗੱਲ ਹੈ।
ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ ਜਿੱਥੇ ਗੁਰੂ ਦੇ ਚਰਨ ਪੈ ਜਾਂਦੇ ਨੇ।
ਹਾਂਜੀ।
ਔਰ ਜਿਸ ਵੇਲੇ ਉਹ ਮਾਤਾ ਨੇ, ਅਹ, ਭਾਈ ਲਾਲੋ ਦੀ ਘਰ ਦੀ ਨੇ, ਉਹਨਾਂ ਨੇ ਵੀ ਦਰਸ਼ਨ ਕੀਤੇ।
ਹਾਂਜੀ।
ਦਰਸ਼ਨ ਕਰਕੇ ਪ੍ਰਸ਼ਾਦਾ ਤਿਆਰ ਕਰਨ ਜਾ ਰਹੀ ਹੈ ਚੌਂਕੇ ਦੇ ਵਿੱਚ। ਹੁਣ ਇੱਥੇ ਕੋਈ ਤੇ ਇਤਿਹਾਸਕਾਰ ਲਿਖਦਾ ਕਿ ਕੋਦਰੇ ਦੀ ਰੋਟੀ ਹੈ ਪਕਾਈ,
ਹੂੰ।
ਕੋਈ ਕਹਿੰਦਾ ਹੈ ਕਿ ਬਾਜਰੇ ਦੀ ਪਕਾਈ ਹੈ।
ਅੱਛਾ।
ਵੈਸੇ ਜ਼ਿਆਦਾ ਜ਼ਿਕਰ ਜਿਹੜਾ ਕੋਦਰੇ ਦੀ ਰੋਟੀ ਦਾ, ਕੋਦਰੇ ਦੀ ਰੋਟੀ ਦਾ ਆਉਂਦਾ।
ਕੋਦਰੇ ਦਾ ਹੀ। ਹਾਂਜੀ।
ਕੋਦਰੇ ਦਾ ਫੁਲਕਾ ਤਿਆਰ ਕੀਤਾ ਪ੍ਰਸ਼ਾਦਾ, ਨਾਲ ਸਾਗ ਬਣਾਇਆ, ਬੜਾ ਵਧੀਆ ਸਾਗ ਬਣਿਆ।
ਹਾਂਜੀ।
ਹੁਣ ਜਦੋਂ ਪ੍ਰਸ਼ਾਦਾ ਪਰੋ- ਪਰੋਸ ਕੇ ਤੇ ਲਿਆਂਦਾ ਥਾਲੀ ਦੇ ਵਿੱਚ ਭਾਈ ਲਾਲੋ ਨੇ, ਤੇ ਬਾਬਾ ਜੀ ਦੇ ਹੱਥ ਸਾਫ਼ ਕਰਾ ਕੇ ਤੇ ਬਾਬਾ ਜੀ ਦੇ ਅੱਗੇ ਰੱਖਿਆ, ਬਾਬਾ ਜੀ ਪ੍ਰਸ਼ਾਦਾ ਛਕੋ।
ਹਾਂਜੀ। ਹਾਂਜੀ।
ਭਾਈ ਮਰਦਾਨੇ ਦੇ ਅੱਗੇ ਰੱਖਿਆ, ਹੁਣ ਬਾਬਾ ਜੀ ਤਾਂ ਜਾਣਦੇ ਸੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਬਾਬਾ ਜੀ ਤਾਂ ਜਾਣਦੇ ਸੀਗੇ ਭਾਈ ਲਾਲੋ ਦੀ ਅਵਸਥਾ ਨੂੰ ਕਿ ਕਿੰਨੇ ਪ੍ਰੇਮ ਭਾਵਨਾ ਪ੍ਰਸ਼ਾਦਾ ਤਿਆਰ ਕੀਤਾ।
ਬਿਲਕੁਲ। ਹੂੰ ਹੂੰ
ਭਾਈ ਮਰਦਾਨਾ ਜਿਹੜਾ ਸੀ ਇਹ ਨਹੀਂ ਸੀ ਜਾਣਦਾ, ਇਹਦਾ ਜਿਹੜਾ ਮਨ ਸੀ ਨਾ ਉਹ ਉਡਾਰੀਆਂ ਲਾਉਂਦਾ ਸੀ, ਇਹਦਾ ਮਨ ਸਵਾਦ ਹੀ ਭਾਲਦਾ ਸੀ।
ਹੂੰ
ਔਰ ਜਿਸ ਵੇਲੇ ਅਹ ਭਾਈ ਮਰਦਾਨਾ ਤੱਕ ਰਿਹਾ ਪ੍ਰਸ਼ਾਦੇ ਵੱਲ, ਸੋਚਦਾ ਇਹ ਹੈ ਵੀ ਕੋਦਲੇ ਦੀ ਰੋਟੀ ਹੈ ਤੇ ਸਾਗ ਹੈ, ਤੈਨੂੰ ਖਾਵਾਂਗੇ ਕਿਸ ਤਰ੍ਹਾਂ,
ਹਾਂਜੀ। ਹੂੰ ਹਾਂਜੀ।
ਇਹਦਾ ਸਵਾਦ ਕੀ ਆਏਗਾ ਸਾਨੂੰ।
ਹੂੰ
ਬਾਬਾ ਨਾਨਕ ਜੀ ਨੇ ਉਹਦੇ ਅੰਦਰ ਦੀ ਜਿਹੜੀ ਸੀ ਨਾ ਆਵਾਜ਼ ਉਹ ਪੜ੍ਹ ਲਈ, ਅੰਦਰ ਦੀ ਭਾਵਨਾ ਜਿਹੜੀ ਸੀ ਉਹ ਪੜ੍ਹ ਲਈ ਬਾਬਾ ਨਾਨਕ ਜੀ ਨੇ।
ਪੜ੍ਹਦੇ। ਹਾਂਜੀ।
ਬਾਬਾ ਨਾਨਕ ਜੀ ਨੇ ਆਪਣੇ ਹੱਥ ਨਾਲ ਇੱਕ ਗਰਾਹੀ ਤੋੜ ਕੇ ਤੇ ਸਾਗ ਲੈ, ਲੈ ਮਰਦਾਨਿਆ ਆ ਪ੍ਰਸ਼ਾਦਾ ਛਕ।
ਹੂੰ
ਜਿਸ ਵੇਲੇ ਉਹ ਗਰਾਹੀ ਛਕੀ ਹੈ, ਕਿਉਂਕਿ ਇੱਕ ਤੇ ਗੁਰੂ ਸਾਹਿਬ ਦੇ ਦਸਤੇ ਮੁਬਾਰਕ ਉਸ ਪ੍ਰਸ਼ਾਦੇ ਨੂੰ ਲੱਗੇ ਸੀ,
ਹੂੰ ਹੂੰ ਬਿਲਕੁਲ
ਹਸਤ ਕਮਲ ਜਿਹੜੇ ਸੀ ਉਹ ਲੱਗੇ ਸੀ, ਉਹਨਾਂ ਨੂੰ ਸਪਰਸ਼ ਹੋਇਆ ਸੀ।
ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਇੱਕ ਤੇ ਉਹ ਪਾਵਰ ਆ ਗਈ।
ਹੂੰ
ਦੂਸਰੀ ਗੱਲ ਜਿਹੜਾ ਮੁੱਖ ਤੇ ਫਰਮਾਇਆ ਸੀ, ਲੈ ਮਰਦਾਨਿਆ ਪ੍ਰਸ਼ਾਦਾ ਛਕ, ਉਹ ਅੰਮ੍ਰਿਤ ਬਣ ਗਿਆ ਸੀ।
ਹਾਂਜੀ। ਹਾਂ।
ਉਹ ਜਦੋਂ ਪ੍ਰਸ਼ਾਦਾ ਛਕਿਆ ਨਾ ਭਾਈ ਮਰਦਾਨੇ ਨੇ, ਤੇ ਪਰਦਾਈ ਭਾਈ ਮਰਦਾਨੇ ਨੂੰ ਇੰਝ ਸਵਾਦ ਆਇਆ, ਇਹ ਤਾਂ ਅੰਮ੍ਰਿਤ ਦਾ ਸਵਾਦ ਹੁੰਦਾ। ਤੇ ਭਾਈ ਮਰਦਾਨੇ ਨੂੰ ਪੁੱਛਦੇ, ਬਾਬਾ ਜੀ ਅਹ ਮਰਦਾਨਿਆ ਕਿਸ ਤਰ੍ਹਾਂ ਦਾ ਸਵਾਦ ਆਇਆ? ਮਹਾਰਾਜ ਇਹ ਤਾਂ ਬਹੁਤ ਹੀ ਵਧੀਆ ਪਦਾਰਥ ਹੈ, ਬਹੁਤ ਹੀ ਵਧੀਆ ਸਵਾਦ ਆਇਆ, ਬੜੀ ਸ਼ਰਧਾ ਭਾਵਨਾ ਨਾਲ ਰੋਟੀ ਅਹ ਪ੍ਰਸ਼ਾਦਾ ਤਿਆਰ ਕੀਤਾ।
ਹੂੰ ਹਾਂਜੀ।
ਫਿਰ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਪ੍ਰਸ਼ਾਦਾ ਛਕ ਕੇ ਆਰਾਮ ਕੀਤਾ, ਇਤਿਹਾਸ ਦਾ ਜ਼ਿਕਰ ਹੈ ਕਿ ਤਿੰਨ ਦਿਨ ਰਹੇ ਨੇ ਉੱਥੇ
ਭਾਈ ਲਾਲੋ ਦੇ ਘਰ।
ਭਾਈ ਲਾਲੋ ਦੇ ਘਰ।
ਅੱਛਾ ਜੀ।
ਤਿੰਨਾਂ ਦਿਨਾਂ ਤੋਂ ਬਾਅਦ ਹੁਣ ਭਾਈ ਲਾਲੋ ਨੂੰ ਕਹਿੰਦੇ ਕਿ ਲਾਲੋ ਅਸੀਂ ਹੁਣ ਚਲੇ ਜਾਣਾ, ਸਾਨੂੰ ਵਿਦਾਇਗੀ ਦੇ ਦਿਓ,
ਹੂੰ
ਅਸੀਂ ਤੁਹਾਡੇ ਕੋਲ ਛੁੱਟੀਆਂ ਲੈਣੀਆਂ ਨੇ, ਅਸੀਂ ਚਲੇ ਜਾਣਾ।
ਹਾਂਜੀ।
ਤੇ ਭਾਈ ਲਾਲੋ ਦਾ ਮਨ ਹੀ ਇੰਨਾ ਭਿੱਜ ਗਿਆ ਸੀ ਪ੍ਰੇਮ ਦੇ ਵਿੱਚ, ਕਿਉਂਕਿ ਅਹ ਦਸਵੇਂ ਪਾਤਸ਼ਾਹ ਜੀ ਦਾ ਇੱਕ ਸਵਈਆ ਹੈ, ਕਹਾਂ ਪਇਓ ਜੋ ਦੋ ਲੋਚਨ ਮੂੰਦ ਕੇ ਬੈਠੇ ਹੋ ਬਗਚਾਨਨ ਗਾਇਓ, ਨਹਾਤ ਫਿਰਿਓ ਇਹ ਸਾਤ ਸਮੁੰਦਰ ਲੋਕ ਗਏ ਉੱਪਰ ਲੋਕ ਗਵਾਇਓ, ਬਾਸ ਕੀਓ ਬਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ, ਸਾਚ ਕਹੂੰ ਸੁਣ ਲਿਓ ਸਭੇ ਜਨ ਪ੍ਰੇਮ ਕੀਓ ਕਿ ਨਹੀਂ ਪਰ ਪਾਇਓ।
ਤਿੰਨ ਬਿਲਕੁਲ।
ਔਰ ਉਹਨਾਂ ਨੇ ਇੰਨਾ ਪ੍ਰੇਮ ਨਾਲ ਸੇਵਾ ਕੀਤੀ ਭਾਈ ਲਾਲੋ ਨੇ ਕਿ ਉਹਦਾ ਮਨ ਇੰਨਾ ਪ੍ਰੇਮ ਵਿੱਚ ਭਿੱਜ ਗਿਆ ਦੋਏ ਦੰਪਤੀ ਜੋੜੇ ਦਾ, ਉਹਨਾਂ ਜੀਅ ਨਹੀਂ ਸੀ ਕਰਦਾ ਕਿ ਬਾਬਾ ਜੀ ਮੇਰੇ ਕੋਲ, ਅਹ ਮੇਰੇ ਤੋਂ ਵੱਖ ਹੋਣ।
ਹੂੰ ਹੂੰ ਬਾਕੀ
ਉਹਨਾਂ ਦਾ ਮਨ ਸੀ ਕਿ ਮੈਂ ਦਰਸ਼ਨ ਕਰਦਾ ਹੀ ਰਵਾਂ। ਭਾਈ ਲਾਲੋ ਦੀ ਘਰਵਾਲੀ ਦਾ ਖਿਆਲ ਸੀ ਕਿ ਅਸੀਂ ਦਰਸ਼ਨ ਕਰਦੇ ਰਹੀਏ, ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਤਾਂ ਅਸੀਂ ਆਪਣਾ ਜੀਵਨ ਸਫਲ ਕਰਦੇ ਰਹੀਏ।
ਹਾਂਜੀ। ਬਿਲਕੁਲ।
ਹੁਣ ਭਾਈ ਮਰਦਾਨਾ ਇੱਧਰੋਂ ਕਹਿੰਦਾ, ਮਹਾਰਾਜ ਚਲੋ ਜਿਵੇਂ ਆਗਿਆ ਆਪਦੀ ਆ, ਪਰ ਮੇਰਾ ਮਨ ਦਾ ਖਿਆਲ ਹੈ ਕਿ ਤੁਹਾਨੂੰ ਇੱਥੇ ਇੱਕ ਮਹੀਨਾ ਰਹਿਣਾ ਚਾਹੀਦਾ। ਕਹਿੰਦੇ ਇੱਕ ਮਹੀਨਾ ਰਹਿਣਾ ਚਾਹੀਦਾ ਤੁਹਾਨੂੰ।
ਹਾਂਜੀ।
ਇੱਕ ਤੇ ਸੇਵਕਾਂ ਨੇ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ ਹੈ, ਉਹਨਾਂ ਦੇ ਮਨ ਦੇ ਖਿਆਲ ਹੈ ਕਿ ਉਹ ਅਜੇ ਤੁਸੀਂ ਇੱਥੋਂ ਨਾ ਜਾਓ, ਉਹਨਾਂ ਦਾ ਇਰਾਦਾ ਵੀ ਹੋਰ ਜੀਵਨ ਸਫਲ ਹੋ ਜਾਵੇ ਤੁਹਾਡੀ ਸੇਵਾ ਕਰਕੇ।
ਹਾਂਜੀ। ਹੂੰ।
ਤੇ ਹੁਣ ਬਾਬਾ ਨਾਨਕ ਜੀ ਕਹਿੰਦੇ, ਕਿਉਂਕਿ ਭਾਈ ਮਰਦਾਨਾ ਕਹਿ ਰਿਹਾ, ਉਹ ਤੇ ਆਪਣਾ ਪੱਖ ਲੈ ਰਿਹਾ ਨਾ।
ਹਾਂਜੀ।
ਭਾਈ ਮਰਦਾਨਾ ਕਹਿੰਦਾ ਕਿ ਨਾਲੇ ਤੁਸੀਂ ਇੱਥੇ ਠਹਿਰੋਗੇ ਮਹੀਨਾ ਤੇ ਮੈਂ ਤਲਵੰਡੀਓਂ ਹੋ ਆਵਾਂਗਾ, ਸੁੱਖ ਸਾਂਦ ਪੁੱਛ ਆਵਾਂਗਾ, ਪਿੰਡੋਂ ਹੋ ਆਊਂਗਾ।
ਹੂੰ। ਹਾਂਜੀ।
ਬਾਬਾ ਨਾਨਕ ਕਹਿੰਦੇ, ਮਰਦਾਨਿਆ ਜਿਵੇਂ ਤੂੰ ਕਹਿੰਦਾ ਉਤਨਾ ਹੀ ਕਰ ਲੈਂਦੇ ਆ।
ਹੂੰ।
ਬਾਬੇ ਨਾਨਕ ਤੋਂ ਆਗਿਆ ਲੈ ਕੇ ਤੇ ਭਾਈ ਮਰਦਾਨਾ ਤਲਵੰਡੀ ਨੂੰ ਤੁਰ ਪਏ।
ਅੱਛਾ।
ਔਰ ਇੱਧਰ ਬਾਬਾ ਨਾਨਕ ਜੀ ਜਿਹੜੇ ਨੇ ਇਹ ਆਪਣਾ ਉੱਥੇ ਰਹਿ ਕੇ ਤੇ ਦਰਸ਼ਨ ਦਿਦਾਰੇ ਦੇ ਰਹੇ ਨੇ ਉਹਨਾਂ ਨੂੰ।
ਹਾਂਜੀ। ਹਾਂਜੀ।
ਬਾਬਾ ਨਾਨਕ ਜੀ ਨੇ ਬਾਹਰ ਸ਼ਾਮ ਦਿਨੇ ਚੱਲ ਜਾਣਾ ਬਾਹਰ ਵਣ ਦੇ ਵਿੱਚ, ਜੰਗਲਾਂ ਦੇ ਵਿੱਚ, ਉੱਥੇ ਜਾ ਕੇ ਸਮਾਧੀ ਲਾ ਲੈਣੀ ਤੇ ਉਹ ਪਰਮਾਤਮਾ ਨਾਲ ਅਲੀ- ਲੀਨ ਰਹਿਣਾ।
ਹਾਂਜੀ।
ਤੇ ਇੱਧਰ ਪਰ ਨਾਲ ਇਹ ਵੀ ਪੱਕੀ ਕੀਤੀ ਹੈ ਕਿ ਮਰਦਾਨਿਆਂ ਛੇਤੀ ਆ ਜਾਵੀਂ, ਮਹੀਨੇ ਤੋਂ ਵੱਧ ਨਾ ਲਾਵੀਂ, ਅਸੀਂ ਮਹੀਨੇ ਬਾਅਦ ਚਲੇ ਜਾਣਾ।
ਅੱਛਾ। ਹੂੰ।
ਇੱਧਰੋਂ ਹੁਣ ਮਰਦਾਨਾ ਜਿਹੜਾ ਇਹ ਵੀ ਪੈਂਡਾ ਮਾਰਦਾ ਹੋਇਆ ਤਲਵੰਡੀ ਪਹੁੰਚਿਆ ਤੇ ਜੋ ਅੱਗੇ ਸੰਵਾਦ ਹੋਇਆ ਉਹ ਫੇਰ।
ਠੀਕ ਹੈ ਜੀ, ਠੀਕ ਹੈ ਠੱਠਾ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਬਹੁਤ ਬਹੁਤ ਧੰਨਵਾਦ Wattan Di Mitti NEWS CHANNEL ਦੀ ਸਮੂਹ ਟੀਮ ਅਤੇ ਮੇਰੇ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।